ਸੰਗਤ ਜੀ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੀ ਹੋ ਜੇ ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ ਸਾਡੇ ਕੰਮ ਆਉਣ ਵਾਲੀ ਆ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹੀ ਗੁਰੂ ਜੀ ਜਰੂਰ ਲਿਖਿਆ ਕਰੋ ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਇਹ ਵਿਸ਼ਾ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝਦੇ ਵਿੱਚ ਆ ਜਾਂਦੀ ਆ ਤਾਂ ਇਦਾਂ ਹੀ ਕਹਿੰਦੇ ਨਾ ਇੱਕ ਵਾਰ ਦੀ ਗੱਲ ਹੈ ਵੀ ਇੱਕ ਮਨੁੱਖ ਜਿਹਨੂੰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਸੀ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਸੋਨਾ ਘਰ ਸੋਨਾ ਉਹਦਾ ਕਾਰੋਬਾਰ ਚੱਲ ਰਿਆ ਧੀਆ ਪੁੱਤਰ ਉਹਦੇ ਕੋਲ ਪਰ ਫੇਰ ਵੀ ਉਹਦਾ ਮਨ ਹਰ ਵੇਲੇ ਬੇਚੈਨ ਰਹਿੰਦਾ ਅਤੇ ਮਨ ਦੀ ਬੀਜ ਇੰਨੀ ਦੀ ਵਜ੍ਹਾ ਕੀ ਸੀ ਕਿ ਉਹ ਇਸ ਤੋਂ ਵੀ ਵੱਧ ਪ੍ਰਾਪਤ ਕਰਨਾ ਚਾਹੁੰਦਾ ਉਹ ਚਾਹੁੰਦਾ ਸੀ ਕਿ ਮੈਂ ਦੁਨੀਆਂ ਦਾ ਸਭ ਤੋਂ ਅਮੀਰ ਇਨਸਾਨ ਬਣ ਜਾਵਾਂ ਮੇਰੇ ਕੋਲ ਸਭ ਤੋਂ ਵੱਧ ਧਨ ਦੌਲਤ ਹੋਵੇ ਕਹਿੰਦੇ ਇਸ ਕਰਕੇ ਉਹ ਦਿਨ ਰਾਤ ਮਿਹਨਤ ਕਰਦਾ ਅਤੇ ਮਿਹਨਤ ਕਰਨ ਦੇ ਨਾਲ ਨਾਲ ਸਵੇਰੇ ਸ਼ਾਮ ਪਾਠ ਪੂਜਾ ਵੀ ਕਰਦਾ ਦਾਨ ਪੁੰਨ ਵੀ ਬਹੁਤ ਕਰਦਾ ਅਤੇ ਮਨ ਦੇ ਵਿੱਚ ਇੱਕੋ ਹੀ ਇਸ਼ਾਰਾ ਰੱਖੀ ਸੀ ਕਿ ਮੇਰੇ ਪਾਠ ਪੂਜਾ ਮੇਰੇ ਦਾਨ ਉਹਨਾਂ ਦੇ ਬਦਲੇ ਮੈਨੂੰ ਬਹੁਤ ਸਾਰਾ ਧਨ ਦੌਲਤ ਮਿਲ ਜਾਵੇ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਕਹਾਵਾ। ਕਹਿੰਦੇ ਉਹਦੇ ਪਰਿਵਾਰ ਵਾਲੇ ਵੀ ਉਹਨੂੰ ਬਹੁਤ ਵਾਰ ਸਮਝਾਉਣ ਦਾ ਯਤਨ ਕਰਦੇ ਵੀ ਜੋ ਪ੍ਰਮਾਤਮਾ ਨੇ ਆਪਾਂ ਨੂੰ ਦਿੱਤਾ ਹੈ ਨਾ ਇਹ ਬਹੁਤ ਕੁਝ ਆ। ਕਈਆਂ ਦੇ ਕੋਲ ਤਾਂ ਇੰਨਾ ਵੀ ਨਹੀਂ ਆ। ਤੁਸੀਂ ਇੰਨੇ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰ। ਪਰ ਕਹਿੰਦੇ ਨਹੀਂ। ਉਹ ਮਨੁੱਖ ਦੇ ਮਨ ਦੀ ਜਿਹੜੀ ਭੁੱਖ ਸੀ ਉਹ ਮਟ ਨਹੀਂ ਸੀ ਰਹੀ। ਪਰਿਵਾਰ ਵਾਲੇ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਕਿ ਪਰਮਾਤਮਾ ਜੋ ਤੁਸੀਂ ਸਾਨੂੰ ਦਿੱਤਾ ਹੈ ਉਹਦੇ ਲਈ ਆਪ ਜੀ ਦਾ ਸ਼ੁਕਰਾਨਾ ਅਤੇ ਸਾਡੇ ਘਰ ਦੇ ਇਸ ਸੁਖੀ ਹਾਲ ਨੂੰ ਵੀ ਸਬਰ ਸੰਤੋਖ ਦੀ ਦਾਤ ਬਖਸ਼ੋ ਕਿੰਦੇ ਤਾਂ ਇੱਕ ਦਿਨ ਮਨੁੱਖ ਉਹ ਮਨੁੱਖ ਦੇ ਘਰ ਦੇ ਅੱਗੇ ਇੱਕ ਫਕੀਰ ਜੀ ਆਏ ਫਕੀਰ ਜੀ ਨੇ ਘਰ ਦਾ ਦਰਵਾਜ਼ਾ ਖੜਕਾਇਆ ਜਦੋਂ ਨੌਕਰਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਫਕੀਰ ਜੀ ਨੇ ਕਿਹਾ ਵੀ ਮੈਨੂੰ ਬਹੁਤ ਭੁੱਖ ਲੱਗੀ ਐ ਜੇਕਰ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ ਤਾਂ ਤੁਹਾਡਾ ਬਹੁਤ ਭਲਾ ਹੋਵੇਗਾ ਕਹਿੰਦੇ ਇਹ ਅਮੀਰ ਇਨਸਾਨ ਜਦੋਂ ਇਹਨੇ ਸੁਣਿਆ ਤਾਂ ਇਹਨੇ ਤੁਰੰਤ ਹੀ ਆਪਣੇ ਲੋੰਕਰਾਂ ਨੂੰ ਕਿਹਾ ਕਿ ਇਹ ਫਕੀਰ ਜੀ ਨੂੰ ਅੰਦਰ ਬੁਲਾ ਕੇ ਆਦਰ ਸਤਕਾਰ ਸਹਿਤ ਭੋਜਨ ਪ੍ਰਸ਼ਾਦਾ ਸ਼ਿਕਾਓ ਕਹਿੰਦੇ ਜਦੋਂ ਉਹ ਫਕੀਰ ਜੀ ਨੂੰ ਭੋਜਨ ਦਾ ਪ੍ਰਸ਼ਾਦਾ ਸ਼ਿਕਾਇਆ ਤਾਂ ਫਕੀਰ ਜੀ ਬੜੇ ਖੁਸ਼ ਹੋਏ ਖੁਸ਼ ਹੋ ਕੇ ਇਹ ਅਮੀਰ ਇਨਸਾਨ ਨੂੰ ਦੁਆਵਾਂ ਦੇਣ ਲੱਗੇ ਕਹਿੰਦੇ ਇਹ ਅਮੀਰ ਇਨਸਾਨ ਨੇ ਅੱਗੋਂ ਕਿਹਾ ਕਿ ਬਾਬਾ ਜੀ ਜੇ ਤੁਸੀਂ ਮੈਨੂੰ ਕੋਈ ਦੁਆ ਅਸੀਸ ਦੇਣੀ ਆ ਤਾਂ ਮੈਨੂੰ ਦੁਨੀਆ ਦਾ ਸਭ ਤੋਂ ਧਨਵਾਨ ਸਭ ਤੋਂ ਅਮੀਰ ਇਨਸਾਨ ਬਣਨ ਦੀ ਦੁਆ ਦੇ ਕੇ ਜਾਓ ਕਿਉਂਕਿ ਮੇਰੇ ਮਨ 'ਚ ਇਹੋ ਇੱਛਾ ਪੂਰੀ ਹੋਣੀ ਬਾਕੀ ਆ ਬਾਕੀ ਸਭ ਕੁਝ ਤਾਂ ਮੈਨੂੰ ਪਰਮਾਤਮਾ ਨੇ ਦਿੱਤਾ ਏ ਕਹਿੰਦੇ ਉਹ ਫਕੀਰ ਬਾਬਾ ਜੀ ਕਹਿਣ ਲੱਗੇ ਵੀ ਪੁੱਤਰ ਮੈਂ ਤੇਰੇ ਲਈ ਇਹ ਦੁਆ ਕਰ ਦਵਾਂਗਾ ਪਰ ਮੈਂ ਤੈਨੂੰ ਇਹ ਸਲਾਹ ਦੇਣੀ ਚਾਹਣਾ ਹਾਂ ਕਿ ਤੂੰ ਪਰਮਾਤਮਾ ਤੋਂ ਆਪਣੇ ਲਈ ਪੈਸਾ ਨਹੀਂ ਸੁੱਖ ਮੰਗਿਆ ਕਰ ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਬਾਬਾ ਜੀ ਸੁਖੀ ਹੋਣ ਦੇ ਲਈ ਹੀ ਤਾਂ ਆਪਣੇ ਲਈ ਪੈਸਾ ਮੰਗਦਾ ਹਾਂ ਆਪਣੇ ਲਈ ਪੈਸਾ ਕਮਾ ਰਿਆ ਹਾਂ ਜਦੋਂ ਮੇਰੇ ਕੋਲ ਬਹੁਤ ਸਾਰਾ ਧਨ ਆ ਜਾਵੇਗਾ ਮੈਂ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਬਣ ਜਾਵਾਂਗਾ ਤਾਂ ਸੁਖੀ ਤਾਂ ਆਪਣੇ ਆਪ ਹੀ ਹੋ ਜਾਵਾਂਗਾ ਕਹਿੰਦੇ ਫਕੀਰ ਬਾਬਾ ਜੀ ਕਹਿਣ ਲੱਗੇ ਵੀ ਪੁੱਤਰ ਅਮੀਰ ਹੋਣਾ ਅਤੇ ਸੁਖੀ ਹੋਣਾ ਦੋਵੇਂ ਅਲੱਗ-ਅਲੱਗ ਚੀਜ਼ਾਂ ਨੇ ਤੇਰੀ ਨਜ਼ਰ ਦੇ ਵਿੱਚ ਸੁਖੀ ਬੰਦੇ ਦੀ ਪਰਿਭਾਸ਼ਾ ਇਹ ਕਿ ਉਹਦੇ ਕੋਲ ਪੈਸਾ ਹੋਵੇ ਪਰ ਪੁੱਤਰ ਪੈਸੇ ਦੇ ਨਾਲ ਸਿਰਫ ਸੁੱਖ ਸੁਹੂਨਤਾ ਖਰੀਦੀਆਂ ਜਾ ਸਕਦੀਆਂ ਨੇ ਪਦਾਰਥ ਖਰੀਦੇ ਜਾ ਸਕਦੇ ਆ ਪਰ ਬੰਦਾ ਸੁખી ਨਹੀਂ ਹੋ ਸਕਦਾ ਫਕੀਰ ਜੀ ਨੇ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ ਸੁਖੀ ਹੋਣ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਆ ਬੰਦੇ ਦੀ ਸਿਹਤ ਫਕੀਰ ਜੀ ਨੇ ਕਿਹਾ ਪੁੱਤਰ ਜੇਕਰ ਬੰਦੇ ਦਾ ਸਰੀਰ ਤੰਦਰੁਸਤ ਨਰੁਆਇਨਾ ਉਹਦੇ ਤੋਂ ਤਨਮਾਨ ਉਹਦੇ ਤੋਂ ਸੁਖੀ ਇਨਸਾਨ ਦੁਨੀਆ ਦੇ ਵਿੱਚ ਦੂਜਾ ਕੋਈ ਨਹੀਂ ਹੈ ਕਿਉਂਕਿ ਸ਼ਰੀਰ ਦੀ ਤੰਦਰੁਸਤੀ ਸਭ ਤੋਂ ਜ਼ਰੂਰੀ ਆ ਜੇ ਸ਼ਰੀਰ ਬਿਮਾਰ ਹੋਵੇ ਪਰ ਫਿਰ ਭਾਵੇਂ ਕੋਲ ਜਿੰਨੀਆਂ ਮਰਜ਼ੀ ਸੁੱਖ ਸੁਹੌਲਤਾ ਹੋਣ ਜਿੰਨੇ ਮਰਜ਼ੀ ਸੁੱਖ ਹੋਣ ਉਹ ਚੰਗੇ ਨਹੀਂ ਲੱਗਦੇ ਤੰਦਰੁਸਤ ਨਰਵਾ ਇਨਸਾਨ ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹੈ ਆਪਣੀ ਮਨ ਮਰਜ਼ੀ ਦਾ ਖਾ ਪੀ ਸਕਦਾ ਹੈ ਪਰ ਬਿਮਾਰ ਇਨਸਾਨ ਸਭ ਕੁਝ ਕੋਲ ਹੁੰਦਿਆਂ ਹੋਿਆਂ ਵੀ ਉਹਨਾਂ ਚੀਜ਼ਾਂ ਦਾ ਸੁੱਖ ਨਹੀਂ ਮਾਣ ਪਾਉਂਦਾ ਦੁਨੀਆ ਦੇ ਵਿੱਚ ਕਈ ਐਸੇ ਅਮੀਰ ਇਨਸਾਨ ਵੀ ਨੇ ਜਿਨ੍ਹਾਂ ਦੇ ਕੋਲ ਬਹੁਤ ਪੈਸਾ ਹੈ ਪੂਆ ਤੱਕ ਰਿਜਕਰੋਲ ਦਾ ਹੈ ਖਾਣ ਨੂੰ 36 ਪ੍ਰਕਾਰ ਦੇ ਭੋਜਨ ਆ ਪਰ ਉਹਨਾਂ ਨੂੰ ਖਾਣ ਦਾ ਹੁਕਮ ਨਹੀਂ ਆ ਉਹਨਾਂ ਦਾ ਉਹ ਖਾਣਾ ਡਾਕਟਰਾਂ ਨੇ ਬੰਦ ਕੀਤਾ ਕਿਉਂਕਿ ਪਚਦਾ ਹੀ ਨਹੀਂ ਪੁੱਤਰ ਜੇਕਰ ਤੇਰਾ ਸਰੀਰ ਤੰਦਰੁਸਤ ਨਰਵਾਏ ਤੈਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ ਤੂੰ ਆਪਣੀ ਮਰਜ਼ੀ ਦੇ ਨਾਲ ਖਾ ਪੀ ਰਿਹਾ ਏ ਖਾਦਾ ਹੋਇਆ ਪਚਾਰਿਆ ਏ ਤਫਰ ਤੋਂ ਦੁਨੀਆ ਦਾ ਸਭ ਤੋਂ ਅਮੀਰ ਸਭ ਤੋਂ ਸੁਖੀ ਇਨਸਾਨ ਆ ਤੇਰੇ ਵਰਗਾ ਦੂਜਾ ਹੋਰ ਕੋਈ ਨਹੀਂ ਉਸ ਤੋਂ ਬਾਅਦ ਦੂਸਰੀ ਗੱਲ ਫਕੀਰ ਜੀ ਨੇ ਸਮਝਾਈ ਕਿ ਪੁੱਤਰ ਜਿਸ ਇਨਸਾਨ ਦੇ ਕੋਲ ਉਹਦੇ ਮਾਪੇ ਬਾਪ ਹੋਣ ਕਿਉਂਕਿ ਮਾਪੇ ਬਾਪ ਤੋਂ ਸੱਚਾ ਸਾਥੀ ਕੋਈ ਨਹੀਂ ਆ ਸੱਚਾ ਸਲਾਹਕਾਰ ਕੋਈ ਨਹੀਂ ਆ ਤੇ ਮਾਪੇ ਬਾਪ ਤੋਂ ਬਾਅਦ ਜੀਵਨ ਸਾਥੀ ਜਿਸ ਇਨਸਾਨ ਨੂੰ ਚੰਗਾ ਜੀਵਨ ਸਾਥੀ ਮਿਲਿਆ ਉਹ ਵੀ ਪ੍ਰਮਾਤਮਾ ਦਾ ਸ਼ੁਕਰ ਕਰੇ ਉਹ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਸਮਝੇ ਅਤੇ ਜੀਵਨ ਸਾਥੀ ਤੋਂ ਬਾਅਦ ਔਲਾਦ ਜਿਹਦੀ ਔਲਾਦ ਜਿਹਦੇ ਬੱਚੇ ਨੇਕ ਆ ਆਗਿਆਕਾਰੀ ਆ ਕਿਉਂਕਿ ਇਸ ਦੁਨੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬੜੇ ਕਰਮਾਂ ਨਾਲ ਮਿਲਦੀਆਂ ਨੇ ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਵੀ ਜਿਸ ਗੰਦੇ ਦੇ ਕੋਲ गिरते ਆ ਉਹ ਬੇਰੋਜ਼ਗਾਰ ਨਹੀਂ ਆ ਕੋਈ ਵੀ ਕਿਰਤਿਆ ਭਾਵੇਂ ਉਹ ਆਪਣੇ ਘਰ ਦੇ ਵਿੱਚ ਸ਼ਾਮ ਨੂੰ ਕੋਈ 100 200 ਰੁਪਿਆ ਵੀ ਕਮਾ ਕੇ ਲਿਆ ਰਿਆ ਹੈ ਨਾ ਉਹ ਵੀ ਆਪਣੇ ਆਪ ਨੂੰ ਅਮੀਰ ਸਮਝੇ ਕਿਉਂਕਿ ਦੁਨੀਆ ਦੇ ਵਿੱਚ ਕੋਈ ਐਸੇ ਲੋਕ ਨਹੀਂ ਆ ਜੋ ਬੇਰੋਜ਼ਗਾਰ ਹੈ ਜੋ ਕੰਮ ਹੀ ਨਹੀਂ ਕਰ ਪਾਉਂਦੇ ਪਰ ਜੇ ਤੁਹਾਡੇ ਕੋਲ ਕਿਰਤ ਹੈ ਆਪਣੇ ਕਿਰਤ ਦੀ ਇੱਜ਼ਤ ਕਰੋ ਕਿਰਤ ਦੇ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਕਰੋ ਕਿਉਂਕਿ ਉਸ ਕਿਰਤ ਦੇ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਪਾਲਣ ਪੋਸ਼ਣ ਹੋਣਾ ਹੈ ਉਸ ਤੋਂ ਬਾਅਦ ਬਾਬਾ ਜੀ ਨੇ ਸਮਝਾਇਆ ਵੀ ਜਿਵੇਂ ਇਨਸਾਨ ਦੇ ਸਿਰ ਤੇ ਕੋਈ ਕਰਜ਼ਾ ਨਹੀਂ ਆ ਉਹਦੇ ਤੋਂ ਸੁਖੀ ਇਨਸਾਨ ਕੋਈ ਨਹੀਂ ਹੋ ਸਕਦਾ ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਵੀ ਜਿਸ ਇਨਸਾਨ ਦੇ ਕੋਲ ਪਰਮਾਤਮਾ ਦਾ ਨਾਮ ਹੈ ਭਜਨ ਬੰਦਗੀ ਹੈ ਉਹਦੇ ਤੋਂ ਸੁਖੀ ਉਹਦੇ ਤੋਂ ਖੁਸ਼ ਉਹਦੇ ਤੋਂ ਅਮੀਰ ਬੰਦਾ ਹੋਰ ਕੋਈ ਨਹੀਂ ਹੈ ਕਿਉਂਕਿ ਇੱਕ ਕਲਯੁਗ ਦੇ ਧਿਆਨਕ ਸਮੇਂ ਦੇ ਵਿੱਚ ਪਰਮਾਤਮਾ ਦਾ ਨਾਮ ਜਪਣਾ ਪਰਮਾਤਮਾ ਦੀ ਭਜਨ ਬੰਦਗੀ ਕਰਨੇ ਸਭ ਤੋਂ ਔਖੀ ਹੈ ਕਿਉਂਕਿ ਕਲਯੁਗ ਕਈ ਤਾਂਗ ਤਰੀਕਿਆਂ ਦੇ ਨਾਲ ਇਨਸਾਨ ਨੂੰ ਪਰਮਾਤਮਾ ਵਾਲੇ ਪਾਸੇ ਜਾਣ ਤੋਂ ਰੋਕਦਾ ਹੈ ਕਲਯੁਗ ਕਈ ਰੂਪ ਦੇ ਵਿੱਚ ਆ ਕੇ ਰੁਕਾਵਟ ਬਣ ਕੇ ਅੱਗੇ ਹੜ ਜਾਂਦਾ ਹੈ ਕਿਉਂਕਿ ਕਲਯੁਗ ਨੂੰ ਪਤਾ ਹੈ ਕਿ ਜੇ ਇਹ ਬੰਦੇ ਨੇ ਰੱਬ ਦਾ ਨਾਮ ਜਪਿਆ ਭਜਨ ਬੰਦਗੀ ਕੀਤੀ ਤਾਂ ਇਸ ਇਨਸਾਨ ਤੇ ਮੇਰਾ ਕੋਈ ਵੀ ਪ੍ਰਭਾਵ ਨਹੀਂ ਪੈਣਾ ਇਸ ਕਰਕੇ ਕਲਯੁਗ ਕਈ ਰੂਪਾਂ ਦੇ ਵਿੱਚ ਆ ਆ ਕੇ ਪਰਮਾਤਮਾ ਦੀ ਭਜਨ ਬੰਦਗੀ ਕਰਨ ਤੋਂ ਰੋਕਦਾ ਹੈ ਇਨਸਾਨ ਨੂੰ ਪੁੱਠੇ ਪਾਸੇ ਲੈ ਕੇ ਜਾਂਦਾ ਹੈ ਪਰ ਜਿਹੜਾ ਇਨਸਾਨ ਕਲਯੁਗ ਦੇ ਇਹ ਭਿਆਨਕ ਸਮੇਂ ਦੇ ਵਿੱਚ ਵੀ ਰੋਜ਼ ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਦਾ ਨਾਮ ਜਪਦਾ ਹੈ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਹੈ ਉਹ ਦੁਨੀਆ ਦਾ ਸਭ ਤੋਂ ਖੁਸ਼ ਨਸੀਬ ਇਨਸਾਨ ਹੈ ਕਿਉਂਕਿ ਉਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੈ ਉਹਨੂੰ ਪਰਮਾਤਮਾ ਦੀ ਖੁਸ਼ੀ ਮਿਲੀ ਆ ਕਿਉਂਕਿ ਸੰਤ ਜੀ ਕਮਾਈ ਵਾਲੇ ਸੰਤ ਮਹਾਪੁਰਖ ਵੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਵੀ ਉਹਨਾਂ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਖੁਸ਼ੀ ਦੇ ਨਾਲ ਮਿਲਦਾ ਹੈ ਜੇਕਰ ਇੱਕ ਖੁਸ਼ੀ ਤੁਹਾਨੂੰ ਮਿਲੀ ਹੈ ਤੁਸੀਂ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪ ਰਹੇ ਹੋ ਤਾਂ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰੋ ਜੋ ਵੀ ਭਜਨ ਬੰਦਗੀ ਕਰਦੇ ਹੋ ਜੋ ਵੀ ਨੇਕ ਕੰਮ ਕਰਦੇ ਹੋ ਕਦੇ ਵੀ ਉਹਨਾਂ ਦੇ ਲਈ ਦਾਵਾ ਨਾ ਕਰੋ ਉਹਨਾਂ ਦੇ ਬਦਲੇ ਕੁਝ ਵੀ ਮੰਗੋ ਨਾ ਕਿਉਂਕਿ ਜੋ ਮੰਗਿਆ ਉਹ ਤਾਂ ਪਰਮਾਤਮਾ ਨੇ ਦੇ ਹੀ ਦੇਣਾ ਹੈ ਪਰ ਸਾਡੇ ਮੰਗਣ ਦੇ ਵਿੱਚ ਕਈ ਵਾਰ ਅਸੀਂ ਆਪਣੇ ਲਈ ਦੁੱਖ ਮੰਗ ਲੈਣੇ ਆ ਸਾਨੂੰ ਮੰਗਣਾ ਨਹੀਂ ਆਉਂਦਾ ਸਾਨੂੰ ਆਪਣੇ ਲਈ ਸਹੀ ਗਲਤ ਦਾ ਨਹੀਂ ਪਤਾ ਪਰ ਉਹ ਪਰਮ ਪਿਤਾ ਪਰਮਾਤਮਾ ਜੀ ਜਾਣੀ ਜਾਣਦੇ ਉਹਨਾਂ ਨੂੰ ਸਭ ਕੁਝ ਪਤਾ ਹੈ ਕਿ ਸਾਨੂੰ ਕੀ ਚੀਜ਼ ਚਾਹੀਦੀ ਆ ਕਦੋਂ ਚਾਹੀਦੀ ਆ ਅਤੇ ਕਿਹੜੀ ਚੀਜ਼ ਸਾਡੇ ਲਈ ਸਹੀ ਆ ਕਿਹੜੀ ਚੀਜ਼ ਗਲਤ ਆ ਇਸ ਕਰਕੇ ਕਮਾਈ ਵਾਲੇ ਸੰਤ ਮਹਾਪੁਰਖ ਜੀ ਹਮੇਸ਼ਾ ਸਮਝਾਉਂਦੇ ਵੇ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਨਾਮ ਹੀ ਮੰਗੋ ਪਰਮਾਤਮਾ ਜੀ ਜਦੋਂ ਆਪਣੀ ਖੁਸ਼ੀ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਕੋਈ ਚੀਜ਼ ਦਿੰਦੇ ਆ ਨਾ ਤਾਂ ਸੱਚ ਕਰਕੇ ਜਾਣਿਓ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ ਇਸ ਕਰਕੇ ਆਪਣੀ ਕੀਤੀ ਹੋਈ ਭਜਨ ਗੰਦਗੀ ਦਾ ਨੇਕ ਕੰਮ ਦਾ ਕਦੇ ਵੀ ਦਾਵਾ ਨਹੀਂ ਕਰਨਾ ਚਾਹੀਦਾ ਸਭ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਆਪਣਾ ਨਾਮ ਮੇਰੇ ਵਰਗੇ ਨਲਾਇਕ ਤੋਂ ਜਪਾ ਰਹੇ ਹੋ ਮੇਰੇ ਕਰਮ ਮੇਰੇ ਭਾਗ ਸੋਹਣੇ ਬਣਾ ਰਹੇ ਹੋ ਜਦੋਂ ਅਸੀਂ ਪ੍ਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਸਾਡੇ ਮਾੜੇ ਕਰਮ ਕੱਟੇ ਜਾਂਦੇ ਆ ਸਾਡੇ ਸੋਹਣੇ ਸੋਹਣੇ ਲੇਖ ਲਿਖੇ ਜਾਂਦੇ ਆ ਇਸ ਲਈ ਪ੍ਰਮਾਤਮਾ ਦਾ ਨਾਮ ਜਪਣਾ ਪ੍ਰਮਾਤਮਾ ਦੀ ਭਜਨ ਮੰਦਗੀ ਕਰਨੀ ਇਹ ਬੰਦੇ ਦੇ ਖੁਸ਼ ਨਸੀਬ ਹੋਣ ਦੀ ਚੰਗੇ ਕਰਮਾਂ ਦੀ ਨਿਸ਼ਾਨੀਆਂ ਆ ਕਿੰਦੇ ਸਾਰੀਆਂ ਗੱਲਾਂ ਸੁਣ ਕੇ ਉਹ ਮਨੋਖ ਬਾਬਾ ਜੀ ਦਾ ਧੰਨਵਾਦ ਕਰਨ ਲੱਗਾ ਕਿ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਮੈਨੂੰ ਬਹੁਤ ਗਿਆਨ ਦੀਆਂ ਗੱਲਾਂ ਸਮਝਾਈਆਂ ਅੱਜ ਮੈਨੂੰ ਸਮਝ ਲੱਗੀ ਕਿ ਪ੍ਰਮਾਤਮਾ ਨੇ ਤਾਂ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ ਪ੍ਰਮਾਤਮਾ ਨੇ ਮੈਨੂੰ ਇਹ ਸਾਰੇ ਹੀ ਸੁੱਖ ਦਿੱਤੇ ਆ ਪ੍ਰਮਾਤਮਾ ਜੀ ਦੀ ਕਿਰਪਾ ਦੇ ਨਾਲ ਮੇਰੇ ਕੋਲ ਮੇਰੇ ਮਾਪੇ ਆ ਜੋ ਹਰ ਵੇਲੇ ਮੇਰੇ ਲਈ ਦੁਆਵਾਂ ਮੇਰੇ ਲਈ ਅਰਦਾਸਾਂ ਕਰਦੇ ਨੇ ਮੈਨੂੰ ਅਸੀਂ ਸਾਂ ਵੰਦੇ ਨੇ ਪਰਮਾਤਮਾ ਨੇ ਮੈਨੂੰ ਚੰਗਾ ਵਫਾਦਾਰ ਜੀਵਨ ਸਾਥੀ ਦਿੱਤਾ ਹੈ ਮੇਰੇ ਬੱਚੇ ਵੀ ਮੇਰੇ ਬੜੇ ਆਗਿਆਕਾਰੀ ਨੇ ਮੇਰੇ ਕਹਣੇ ਦੇ ਵਿੱਚ ਆ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਸੋਨਾ ਘਰ ਬਾਹਰ ਧਨ ਦੌਲਤ ਸਭ ਕੁਝ ਦਿੰਦਾ ਹੈ ਇਹਦੇ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਅਤੇ ਪ੍ਰਮਾਤਮਾ ਨੇ ਮੈਨੂੰ ਆਪਣੀ ਭਜਨ ਬੰਦਗੀ ਦਿੱਤੀ ਆ ਪਰ ਬਾਬਾ ਜੀ ਮੇਰੇ ਲਈ ਇੱਕ ਅਰਦਾਸ ਬੇਨਤੀ ਕਰਕੇ ਜਾਓ ਕਿ ਪ੍ਰਮਾਤਮਾ ਨੇ ਮੈਨੂੰ ਆਪਣਾ ਨਾਮਤਾ ਦਿੱਤਾ ਹੈ ਪਰ ਮੈਂ ਉਹ ਨਾਮ ਭਜਨ ਬੰਦਗੀ ਆਪਣੇ ਸਵਾਰਥ ਲਈ ਕਰਦਾ ਰਿਹਾ ਅੱਜ ਮੇਰੇ ਲਈ ਇਹ ਅਰਦਾਸ ਬੇਨਤੀ ਕੀ ਕਰੋ ਕਿ ਮੇਰੇ ਮਨ ਦੀ ਇਹ ਲਾਲਸਾ ਇਹ ਭੁੱਖ ਮਿਟ ਜਾਵੇ ਮੈਂ ਪਰਮਾਤਮਾ ਦਾ ਨਾਮ ਨਿਰਸਵਾਰਥ ਉਕੇ ਜੱਟ ਸਕਾਂ ਪਰਮਾਤਮਾ ਦੀ ਖੁਸ਼ੀ ਹਾਸ ਕਰੰ ਲੈ ਲਈ ਜਾਤਾ ਸੁਸੰਗਤ ਜੀ ਇੱਕ ਕਹਾਣੀ ਭਾਵੇਂ ਕਾਲਪਨਿਕ ਆ ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਅਸੀਂ ਪੈਸੇ ਦੇ ਵਿੱਚ ਸੁੱਖ ਭਾਲਦੇ ਆ ਸਾਨੂੰ ਲੱਗਦਾ ਵੀ ਬਹੁਤ ਸਾਰਾ ਪੈਸਾ ਸਾਨੂੰ ਮਿਲ ਜਾਵੇ ਤਾਂ ਅਸੀਂ ਸੁਖੀ ਹੋ ਜਾਵਾਂਗੇ ਪਰ ਨਹੀਂ ਮੰਨਦੇ ਆ ਕਿ ਪੈਸਾ ਸਾਡੇ ਲਈ ਬਹੁਤ ਜ਼ਰੂਰੀ ਆ ਪੈਸਾ ਬਹੁਤ ਕੁਝ ਕਰ ਸਕਦਾ ਏ ਪਰ ਸਭ ਕੁਝ ਨਹੀਂ ਕੁਝ ਚੀਜ਼ਾਂ ਪੈਸੇ ਦੇ ਨਾਲ ਨਹੀਂ ਕਰਮਾਂ ਦੇ ਨਾਲ ਨੰਨਦੀਆਂ ਨੇ ਪ੍ਰਮਾਤਮਾ ਦੀ ਖੁਸ਼ੀ ਤੇ ਨੰਨਦੀਆਂ ਨੇ ਸੋ ਪ੍ਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਜੋ ਚੀਜ਼ਾਂ ਕੋਲ ਨਹੀਂਆਂ ਉਹਨਾਂ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਬਲਕਿ ਜੋ ਚੀਜ਼ਾਂ ਪ੍ਰਮਾਤਮਾ ਨੇ ਦਿੱਤੀਆਂ ਨੇ ਉਹਨਾਂ ਦੀ ਕਦਰ ਕਰੋ ਉਹਨਾਂ ਦਾ ਪ੍ਰਮਾਤਮਾ ਨੂੰ ਸ਼ੁਕਰਾਨਾ ਕਰੋ ਸੋ ਸੰਗਤ ਜੀ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ